ਸਾਡੇ ਤਾਂ ਹੈਗੇ ਨਾ ਲੋਹੇ ਦੇ ਤਖਤੇ, ਹੈਗੀ ਆ ਸਾਡੀ ਬਰੋਬਰ ਦੀ ਸਕੀ ਆ ਉਹ ਸਰੀਕਣੀ, ਤੇ ਮੇਰੇ ਤੇ ਕਰਾ ਕਰਾ ਕੇ ਨਾ ਸਾਡਾ ਘਰ ਪਿੱਛੇ ਕਰਤਾ। ਤੇ ਅੱਜ ਮੈਂ ਪੱਕਾ ਇਲਾਜ ਕਰਾ ਕੇ ਲਿਆਈ ਆ। ਮੈਂ ਤਾਂ ਜਿੱਥੇ ਅੱਗੇ ਉਹ ਕੰਗਾਲ ਆ, ਉੱਥੇ ਹੋਰ ਹੋ ਜੂੰਗੀ। ਦਸ ਹਜ਼ਾਰ ਰੁਪਈਆ ਦੇ ਕੇ ਆਈ ਆ ਚੇਲੇ ਨੂੰ। ਹੁਣ ਦੀਵਾਲੀ ਦਾ ਪੱਕਾ ਇਲਾਜ ਕਰਾਇਆ ਆਪਦੇ ਘਰ ਤੇ। ਉਹ ਕਹਿੰਦਾ ਨਾ ਤੂੰ ਉਹਨਾਂ ਦੇ ਬਾਰ 'ਚ ਧਰਿਆ ਆਈ, ਕਹਿੰਦਾ ਦੇਖੀ ਫਿਰ ਤੇਰੇ ਘਰ ਦੀਆਂ ਪੌਂ ਬਾਰਾਂ ਹੋ ਜਾਣਗੀਆਂ। ਕਹਿੰਦਾ ਜਿਹੜਾ ਤੇਰੇ ਤੇ ਉਹਨੇ ਕਰਿਆ ਕਰਾਇਆ ਨਾ ਸਾਰਾ ਉਸੇ ਤੇ ਪੈ ਜੂ ਮੁੜ ਕੇ ਵਾਪਸ। ਬਣਦੀ ਹੈ ਵੱਡੀ ਲਾਣੇਦਾਰਨੀ। ਹੁਣ ਸਿਖਰ ਦੁਪਹਿਰ ਹੈਗਾ, ਹੁਣ ਮੈਂ ਮੌਜ ਨਾਲ ਉਹਨਾਂ ਦੇ ਘਰ ਧਰ ਕੇ ਆਊਂ ਬਾਹਰ 'ਚ, ਤੇ ਦੇਖਦੀ ਤਾਂ ਜਾਈ, ਦੇਖੀ ਉਹਨੂੰ ਕਰਦੀ ਗੋਡਣੀਆਂ ਤੇ। ਜਿਵੇਂ ਮੇਰਾ ਘਰ ਪਿੱਛੇ ਕਰਿਆ ਨਾ, ਉਵੇਂ ਉਹਦਾ ਘਰ ਵੀ ਐਂ ਪਿੱਛੇ ਹੋਊਗਾ। ਮੈਨੂੰ ਪੱਕਾ ਯਕੀਨ ਦਿੱਤਾ ਬਾਬੇ ਨੇ, ਭੋਲੇ ਨੇ। ਕਹਿੰਦਾ ਤੂੰ ਜਾ ਸਹੀ, ਆਪਦੇ ਘਰੇ ਜਾ, ਕਹਿੰਦਾ ਅੱਜ ਤੋਂ ਕਹਿੰਦਾ ਤੇਰੇ ਅੱਠ ਨੇ ਦਾ ਤਾਂ ਨੌ ਨੇ ਦਾ ਹੋ ਜਾਣਗੀਆਂ। ਧੰਨ ਹੈ ਬਾਬਾ ਤੂੰ ਜਿਹੜਾ ਮੈਨੂੰ ਐਂ ਕਹਿ ਕੇ ਤੇ ਮੇਰੇ ਤੋਂ ਦਸ ਹਜ਼ਾਰ ਰੁਪਈਆ ਲੈ ਕੇ ਤੇ ਮੇਰੀ ਸਰੀਕਣੀ ਤੇ ਕਰਤਾ। ਕਹਿੰਦਾ ਹੁਣ ਗਾਰ ਤੇਰੀ, ਕਹਿੰਦਾ ਕੋਠੀ ਦੇਖੀ ਤਿੰਨ ਮੰਜ਼ਲੀ ਪੈਂਦੀ। ਹਾਂ ਚੱਲ ਬਾਬਾ ਵਿਚਾਰਿਆ, ਮੈਂ ਤਾਂ ਦਸ ਹਜ਼ਾਰ ਰੁਪਈਆ ਦੇਤਾ ਔਖੀ ਸੌਖੀ ਨੇ ਇਕੱਠਾ ਕਰਕੇ। ਮੈਂ ਤਾਂ ਵਿਆਜ ਤੇ ਲੈ ਕੇ ਦਿੱਤਾ ਦਸ ਹਜ਼ਾਰ ਰੁਪਈਆ, ਤੇ ਸਾਰਾ ਨਾ ਵਧੀਆ ਮੋਹਣੀ ਮਾਈ ਦਾ ਕਰਾ ਕੇ ਲਿਆਈ ਆ। ਦੇਖੀ ਤਾਂ ਸਹੀ। ਲੈ ਇਹ ਬਾਬੇ ਦੇ ਤਾਗੇ ਤਵੀਤ ਕਰੇ ਤਾਂ ਨਾ ਘਰੋਂ ਘਰ ਛੱਡ ਛੱਡ ਵਗ ਜਾਂਦੀਆਂ, ਮੁੜ ਕੇ ਵਾਪਸ ਵੀ ਨਹੀਂ ਆਉਂਦੀਆਂ। ਬੰਦਿਆਂ ਨੂੰ ਛੱਡ ਕੇ ਤੇ ਜਵਾਕਾਂ ਨੂੰ ਛੱਡ ਕੇ ਉੱਡ ਜਾਂਦੀਆਂ ਨਾ। ਦੇਖੀ ਤਾਂ ਸਹੀ ਹੁਣ ਕੀ ਇਹਦੇ ਨਾਲ ਬਣਦਾ, ਇਹਦੇ ਘਰ ਨਾਲ। ਜਿਹਦਾ ਘਰ ਨਾ ਪਿੱਛੇ ਹੋਇਆ, ਇਹਦੇ ਘਰ ਨੂੰ ਮੈਂ ਨਾ ਕੰਗਾਲ ਕਰਿਆ, ਜਿਵੇਂ ਇਹਨੇ ਮੇਰਾ ਘਰ ਕੰਗਾਲ ਕਰਿਆ। ਹੁਣ ਤੂੰ ਮੰਨੇਗੀ ਮਿੰਦੋ ਵੀ ਤੂੰ ਮੇਰੇ ਤੇ ਕਰਿਆ ਸੀ ਮਾਇਆ ਤੇ, ਤੇ ਮੈਂ ਵੀ ਤੇਰੇ ਤੇ ਉਹੇ ਜਿਹੀ ਤਰੀਕ ਹੀ ਖੇਡੀ ਆ ਜਿਹੀ ਤੂੰ ਮੇਰੇ ਤੇ ਖੇਡੀ ਸੀਗੀ। ਦੇਖੀ ਹੁਣ ਮਾਈ ਮੋਹਣੀ ਦਾ ਕਰਾ ਕੇ ਲਿਆਈ ਆ ਤੇਰੇ ਤੇ। ਆਹ ਦੇਖ ਲਾ ਕੀ ਪਈ ਆ। ਮਿੰਦੋ ਆਈ ਨੀ, ਕੋਈ ਨਹੀਂ ਘਰੇ, ਕੋਈ ਨਹੀਂ ਹੈਗਾ। ਇੱਥੇ ਤਾਂ ਬਾਹਰ ਉਹਦਾ ਨੀ ਪਤਾ ਲੱਗ ਜਮਾ ਨਹੀਂ ਪਤਾ ਲੱਗਦਾ ਉਹਨੂੰ। ਆਹ ਲੈ, ਆਹ ਤਾਂ ਮਾਈ ਮੋਹਣੀ ਦਾ ਇੰਨਾ ਤਾਰ ਸ਼ਿੰਗਾਰ ਲਿਆਈ ਆ। ਆਹ ਦੇਖ, ਆਹ ਤਾਂ ਚੂੜੀਆਂ ਮਾਈ ਮੋਹਣੀ ਦੀਆਂ, ਆਹ ਟਿੱਕਾ ਹੈ, ਆਹ ਕਾਂਟੇ ਆ। ਦੇਖ ਤਾਂ ਸਹੀ, ਭੱਜ ਕੇ ਆ ਕੇ ਚੱਕੂਗੀ ਵੀ ਇੰਨਾ ਸਿਉਣਾ ਪਿਆ ਮੇਰੇ ਬਾਹਰ ਕੇ। ਆਹ ਦੇਖ ਲਾ, ਸਾਰਾ ਸਮਾਨ ਨਾ ਐਂ ਧਰ ਕੇ ਵਗ ਜਾਂਦੀ ਆ, ਇਹ ਵੀ ਪਤਾ ਲੱਗੂਗਾ। ਇਹ ਵਿਚਾਰ ਕੇ ਮਾਈ ਮੋਹਣੀ ਮੇਰੇ ਘਰ ਦੀਆਂ ਪੌਂ ਵਾਰਾਂ ਕਰਦੀ, ਇਹਨੂੰ ਦੇਖੀ ਘਰੋਂ ਬਾਹਰ ਕਰਦੀ। ਮਿੰਦੋ ਨੂੰ ਤਾਂ, ਮਿੰਦੋ ਤਾਂ ਜਿਹੜੀ ਉੱਡ ਜੇ ਤੇ ਮੁੜ ਕੇ ਆਵੇ ਹੀ ਨਾ, ਮੇਰੇ ਮੱਥੀ ਨਾ ਲੱਗੇ। ਇਹ ਵਿਚਾਰਿਆ ਬਾਬਾ ਮੋਹਣਾ ਹੀ, ਬਾਬਾ ਮੋਹਣੀ, ਬਾਬਾ ਮੋਹਣੀ।
ਹੋ ਹੋ ਕਿਹੜਾ ਵਕਤ ਵੇਲਾ ਹੋ ਗਿਆ ਕੁੜੇ, ਸਕੂਲ ਵੈਨ ਜੀ ਆਈ ਨਹੀਂ ਹੈਗੀ, ਕੋਈ ਜਵਾਕ ਨਹੀਂ ਆਏ ਹੈਗੇ ਘਰੇ। ਪਤਾ ਨਹੀਂ ਉਹਨਾਂ ਦੇ ਜਵਾਕ ਆਏ ਆ ਕਿ ਤਾਈ ਤਾਈ ਕੇ ਜਵਾਕ ਮਾਇਆ ਕੇ। ਚੱਲ ਮੈਂ ਉਹਨਾਂ ਤੋਂ ਕੀ ਲੈਣਾ ਆਪਦੇ ਜਵਾਕਾਂ ਦੀ। ਨਹੀਂ ਬੂਆ ਮਰ ਜਾ, ਨਹੀਂ ਆ ਕੀ ਕੁੜੇ, ਹਾਏ ਕਿੱਡਾ ਸੋਹਣਾ ਚੂੜਾ ਚੱਪਾ ਪਿਆ, ਨਹੀਂ ਕਿੰਨੀਆਂ ਸੋਹਣੀਆਂ ਚੂੜੀਆਂ। ਇੱਥੇ ਡੱਬਾ ਕਿਹੜੀ ਭੁੱਲ ਗਈ ਕੁੜੇ? ਲੈ ਨਹੀਂ ਡੱਬਾ ਕਿਹੜਾ ਆਹਾ, ਹਾਏ ਮੈਂ ਮਰ ਜਾ, ਕੀ ਕੁਛ ਪਿਆ, ਕੀ ਸਮਾਨ ਪਿਆਗਾ ਕੁੜੇ, ਇਹ ਤਾਂ ਕੋਈ ਟੂਣਾ। ਨਹੀਂ ਮੇਰੇ ਬਾਲ ਚ ਕਿਹੜੀ ਨੇ ਟੂਣਾ ਕਰਤਾ, ਕਿਹਦਾ ਬੇੜਾ ਵਹਿ ਗਿਆ? ਮੈਂ ਮਾਂ ਯਾਰ ਜੜਾ ਪੱਟੀਆਂ ਜਾਣ ਜਿਹਨੇ ਆਹ ਕੁਛ ਕੀਤਾਗਾ, ਮਰ ਜੇ ਜਿਹੜੀ ਨੇ ਇਹ ਬਚੜੀ ਨੇ ਕਿਹੜੀ ਨੇ ਕੁਛ ਕੀਤਾਗਾ। ਮੈਂ ਦਿੰਨੀ ਹੈਗੀ ਪਤਾ, ਆਹ ਇਹ ਜਿਹੇ ਕੰਮ ਕਰਦੀਆਂ ਗੀਆਂ ਤੰਗ ਤਾਂ ਗਾਹਾਂ ਨਹੀਂ ਵੱਧਦੀਆਂ। ਮੈਨੂੰ ਪਤਾ ਜਮਾ ਇਹ ਇਹਦੇ ਕੰਮ ਹੋਣਗੇ, ਮੈਨੂੰ ਪਤਾਗਾ ਇਹ ਮੱਚਦੀ ਹੈਗੀ ਵੀ ਇਹ ਤਾਂ ਚੰਗੇ ਕੋਠੀਆਂ ਕਾਰਾਂ ਲਈ ਬੈਠੇ ਹੈਗੇ, ਚੰਗਾ ਘਰ-ਬਾਰ ਪਾ ਰੱਖਿਆ ਹੈਗਾ, ਇਹ ਹੈਗੇ ਹੈਗੇ ਛਤੜੇ ਵਾਲੇ ਕਮਰਿਆਂ 'ਚ। ਮੈਨੂੰ ਪਤਾਗਾ ਜਮਾ ਇਸੇ ਦੇ ਕੰਮ ਆ ਗਏ। ਮੈਨੂੰ ਹੁਣ ਕਰਕੇ ਆਉਣੀ ਪਊਗੀ ਤੇ ਧਰਨ ਟਿਕਾਣੇ ਜਾਨੀ ਹੈਗੀ, ਕੋਈ ਨਾ ਪੁੱਛੂਗੀ ਜਾ ਕੇ ਨਾਲੇ ਵੀ ਭਾਈ ਤੇਰੀ ਕੀ ਜ਼ਰੂਰਤ ਪਏਗੀ ਹੈ ਸਾਡੇ ਘਰ 'ਚ ਬਾਹਰ ਮੂਹਰੇ ਇਹੋ ਜਿਹਾ ਕੁਛ ਕਰਨ ਦੀ। ਮੈਨੂੰ ਲਾਲਚ ਦਿੰਦੀ ਐ ਸੀ ਵੀ ਸਮਾਨ ਸੱਲਾ ਦੇਖ ਕੇ ਭੱਜ ਕੇ ਲੈ ਕੇ ਵਗ ਜੂਗੀ। ਤੇ ਅੱਛਾ ਮੈਨੂੰ ਆਹ ਕੁੱਜਿਆਂ ਦਾ ਨਹੀਂ ਪਤਾ ਲੱਗਦਾ ਵੀ ਟੂਣੇ ਕਰਕੇ ਗਈਆਂ, ਕਿਹੜੇ ਬਾਬੇ ਚੇਲੇ ਕੋਲੇ ਗਈ ਸੀ। ਜੇ ਖਾਖਾਂ ਨਾ ਪੜੀਆਂ ਨਾ ਤੇ ਮੇਰਾ ਵੀ ਕੀ ਨਾ ਜਾਣੂਗੀ। ਨੀ Maya।
ਹਾਂ, ਕੀ ਕਹਿਣੀ ਆ?
ਕੀ ਕਹਿਣੀ ਹੈਗੀ, ਮੈਂ ਤਾਂ ਤੈਨੂੰ ਕੰਮ ਕਹਿੰਦੀ ਸੀਗੀ ਕੋਈ, ਆ ਦੀਵਾਲੀ ਦਾ ਸਮਾਨ ਫੜਾਉਣ ਆਏ ਸੀਗੇ ਮੇਰੇ ਪੇਕੇ, ਤੇ ਮੈਂ ਤਾਂ ਐਂ ਕਹਿੰਦੀ ਸੀ ਵੀ ਮਾੜਾ ਜਿਹਾ ਤੂੰ ਮੇਰੇ ਨਾਲ ਘਰੇ ਵਗ ਚੱਲ।
ਹਾਂ ਹਾਂ ਹਾਂ, ਘਰੇ ਮੈਂ ਕੀ ਲੈਣ ਜਾਣਾ ਤੁਹਾਡੇ?
ਲੈ ਅਗਰ ਕੀ ਲੈਣ ਜਾਣਾ, ਹੁਣ ਮੈਨੂੰ ਪਤਾ ਨੀਗਾ। ਆਹ ਦੇਖ ਮੇਰਾ ਭਰਾ ਪਹਿਲੀ ਵਾਰੀ ਮੈਨੂੰ ਦੀਵਾਲੀ ਫੜਾਉਣ ਆਇਆਗਾ, ਵੀ ਦੀਵਾਲੀ ਤੇ ਕੀ ਕੁਛ ਦਿੰਦੇ ਹੁੰਦੇ ਤੈਨੂੰ ਪਤਾ ਹੀ ਹੈਗਾ, ਮੇਰੇ ਨਾਲ ਗੁੱਸੇ ਸੀਗਾ।
ਅੱਛਾ, ਹੁਣ ਤੇਰਾ ਭਰਾ ਤੈਨੂੰ ਦਵਾਈ ਦੇਣ ਆਇਆ ਹੈ।
ਤੇ ਹੋਰ ਹੁਣ ਲੈ ਮੇਰੇ ਨਾਲ ਕਿਹੜੇ ਦਿਨਾਂ ਦਾ ਗੁੱਸੇ ਸੀਗਾ ਭੈਣੇ, ਹੁਣ ਦੀਵਾਲੀ ਫੜਾਉਣ ਆ ਗਿਆ। ਤੇ ਮੈਂ ਆਖਿਆ ਵੀ ਚੱਲ ਮੈਨੂੰ ਤਾਂ ਹੁਣ ਸੂਹ ਨੀ ਹੈਗੀ ਗੀ, ਹੁਣ ਘੱਟ ਪਤਾ ਗਾ ਹੁਣ ਮੈਨੂੰ ਪਤਾ।
ਹਾਂ, ਅੱਛਾ, ਵੀ ਤਾਂ ਆਖਾ ਤਾਈ ਨੂੰ ਸੱਦ ਲਿਆ ਵਾ।
ਤੂੰ ਤਾਂ ਹੁਣ ਤਾਈ ਨੂੰ ਸੱਦ ਲੈ ਵੀ ਕੀ ਦਿੰਦੇ ਲੈਂਦੇ ਹੁੰਦੇ ਆ, ਵੀ ਕੀ ਮਾਨ ਤਾਨ ਕਰਾਂ, ਮੈਨੂੰ ਤਾਂ ਕੁਛ ਪਤਾ ਨੀ ਤਾਈ। ਨਾਲੇ ਮਾੜਾ ਮੋਟਾ ਮੈਨੂੰ ਸਮਾਨ ਲਿਆ, ਤੈਨੂੰ ਪਤਾ ਸਾਡੀ ਬੀਬੀ ਤਾਂ ਹੈ ਨੀ ਗੀ ਘਰੇ।
ਚੱਲ ਮੈਂ ਤਾਂ ਬਾਗ ਚੱਲਦੀ ਆ, ਫਿਰ ਚਾਹ ਚੂ ਪਿਆਈ ਇਹਨੂੰ?
ਚਾਹ ਤਾਂ ਮੈਂ ਕੇਰਾ ਪਿਆ ਆਈ, ਹੁਣ ਮੈਨੂੰ ਆਏ ਨੀ ਪਤਾ ਉਹਨੇ ਜਾਣਾਗਾ ਘੰਟੇ ਘੜੀ ਤੱਕ ਵੀ ਉਹਨੂੰ ਦੇਣਾ ਲੈਣਾ ਕੀ ਹੈਗਾ ਭਾਈ, ਕੀ ਖੇਸ ਦੇ ਕੱਪੜਾ ਦੇ ਕੇ ਤੋਰਾ ਕਿ ਕੱਪੜਾ ਲੀੜਾ ਦੇ ਕੇ ਤੋਰਾ। ਤੇਰੇ ਤੋਂ ਵੱਧ ਕੌਣ ਸਿਆਣੀ ਇਸ ਪਿੰਡ 'ਚ, ਬੁੜੀ ਕੋਈ ਨੀ ਹੈਗੀ ਗੀ।
ਨਹੀਂ, ਉਹ ਤਾਂ ਮੈਂ ਮੱਠੀਆਂ ਪਕਾਉਂਦੀ ਸੀ, ਮੇਰੇ ਤਾਂ ਗੁੜ ਪਿਆਤਾ ਪਿਆ ਭੈਣੇ, ਮੈਂ ਤਾਂ ਕੁੜੀ ਕੋਲੇ ਮੱਠੀਆਂ ਲੈ ਕੇ ਜਾਣਾ।
ਲੈ ਸਾਡੀ ਬੀਬੀ ਵੀ ਗਈ ਹੋਈ ਆ ਅਮਨ ਕੋਲੇ ਮੱਠੀਆਂ ਲੈ ਕੇ, ਤਾਂ ਕਰਕੇ ਮੈਂ ਆਖਿਆ ਤਾਈ ਨੂੰ ਬੁਲਾ ਲੈਣੀ, ਮੈਨੂੰ ਤਾਂ ਹੁਣ ਪਤਾ ਨੀ ਹੈਗਾ ਗਾ। ਤੂੰ ਮੇਰੇ ਨਾਲ ਚੱਲ ਫੇਰ ਬਣਾ ਲਈ ਮੱਠੀਆਂ ਆ ਕੇ।
ਨਹੀਂ, ਮੈਨੂੰ ਟਾਈਮ ਲਵਾ ਦੇਂਗੀ ਕਿੰਨਾ, ਮੈਂ ਤਾਂ ਨਹੀਂ ਜਾਂਦੀ।
ਨਹੀਂ ਨਹੀਂ ਟਾਈਮ ਲਵਾਉਂਦੀ, ਤੂੰ ਮੇਰੇ ਨਾਲ ਵਗ ਤਾਂ ਚੱਲ।
ਮੈਂ ਤਾਂ ਆੜੇ ਮੱਠੀਆਂ ਬਣਾਉਂਦੀ ਆ ਕਿੰਨਾ,
ਤਾਈ ਕੋਈ ਨੀ, ਤੂੰ ਮੇਰੀ ਗੱਲ ਸੁਣ, ਮੱਠੀਆਂ ਮੁੱਠੀਆਂ ਫੇਰ ਦੇਖਾਂਗੇ।
ਮੇਰੀ ਵੀ ਮਜਬੂਰੀ ਸਮਝ ਲਿਆ ਕਰ, ਮੈਂ ਕੁੜੀ ਕੋਲੇ ਜਾਣਾ ਭੈਣੇ ਮੱਠੀਆਂ ਲੈ ਕੇ।
ਨਹੀਂ ਇੰਨਾ ਕਿੰਨਾ ਕੁ ਟਾਈਮ ਲਵਾਉਣਾ ਮੈਂ ਤੈਨੂੰ, ਪੰਜ ਮਿੰਟਾਂ ਦੀ ਗੱਲ ਆ ਗਈ, ਪੰਜ ਮਿੰਟਾਂ ਬਾਅਦ ਤੂੰ ਆ ਜੀ।
ਨਹੀਂ, ਦੀਵਾਲੀ ਤੈਨੂੰ ਪਤਾ ਵੀ ਦੀਵਾਲੀ ਚੱਲੀ ਜਾਂਦੀ ਆ, ਮੈਂ ਆ ਕੇ ਸਾਫ ਸਫਾਈ ਵੀ ਕਰਨੀ ਆ, ਮੁੜ ਕੇ ਵੀ ਆਉਣਾ ਹੱਥ ਨੂੰ। ਮੇਰੇ ਤਾਂ ਸਾਰੇ ਭਾਂਡੇ ਧੋਣ ਵਾਲੇ ਪਏ ਆ ਦੀਵਾਲੀ ਵਾਸਤੇ, ਤੇ ਝਾੜ ਚੜਾਈਆਂ ਕਰਨ ਵਾਲੀਆਂ ਪਈਆਂ, ਬਾਬੇ ਦੀ ਮੱਟੀ ਚ ਕੱਲੀ ਕਰਕੇ ਆਉਣੀ ਆ ਹਜੇ।
ਤਾਈ ਫਿਰ ਮੇਰੀ ਗੱਲ ਸੁਣ ਲੈ, ਹੁਣ ਤੂੰ ਸਿੱਧੀ ਸਿੱਧੀ ਬਾਤ ਚੱਲ ਦੇਖ ਲੈ, ਮੈਂ ਤਾਂ ਤੈਨੂੰ ਆਈ ਕਹਿਣੀ ਹੁੰਦੀ ਆ ਕਿ ਚੱਲ ਤੂੰ ਮੇਰੇ ਨਾਲ ਚੱਲ, ਤੂੰ ਮੂਹਰੇ ਲੱਗ ਮੇਰੇ ਅੱਗੇ, ਚੱਲ ਆ ਜਾ।
ਹਾਂ, ਚੱਲ ਆ ਜਾ ਫਿਰ, ਆ ਜਾ,
ਐਂ ਜੇ ਨਾ ਕਰਿਆ ਕਰ, ਤੂੰ ਮੇਰੀ ਮਾੜੀ ਮੋਟੀ ਨਾ ਗੱਲ ਸੁਣ ਲਿਆ ਕਰ।
ਚੱਲ ਚੱਲ।
ਹੈਂ, ਤੈਨੂੰ ਪਤਾ ਹੁਣ ਜਦੋਂ ਕੋਈ ਕੰਮ ਮਤਲਬ ਹੁੰਦਾ ਮੈਂ ਤੈਨੂੰ ਫੇਰ ਹੀ ਬੋਲ ਮਾਰ ਕੇ ਲਿਆਉਣੀ ਆ। ਜੇ ਸਾਡੀ ਹੁਣ ਬੀਬੀ ਘਰੇ ਹੁੰਦੀ ਹੈਂ ਤਾਂ ਫਿਰ ਮੈਂ ਤੈਨੂੰ ਕੀ ਲੋੜ ਪੈਂਦੀ ਸੀ ਬੋਲ ਮਾਰ ਕੇ ਲਿਆਉਂਦੀ।
ਕਿਤੇ ਹੋ।
ਤੂੰ ਮੇਰੇ ਨਾਲ ਵਗ ਚੱਲ, ਮੈਨੂੰ ਕੰਮ ਆਗਾ ਕੋਈ, ਆ ਜਾ।
ਓਹੋ ਕਿੰਨਾ ਕੰਮ ਤਾਂ ਤੈਨੂੰ ਕੀ ਹੈਗਾ, ਕੋਈ ਕੰਮ ਨਹੀਂ ਹੋਣਾ ਤੈਨੂੰ।
ਕੋਈ ਕੰਮ ਕਿਉਂ ਨਹੀਂ ਤਾਈ, ਤੂੰ ਮੈਨੂੰ ਐਂ ਦੱਸ ਆਹ ਕੀ ਕੰਮ ਆ ਗਏ ਹੈਂ?
ਹਾਂ, ਉਹ ਕਿੱਥੇ ਨਹੀਂ ਆਹ
ਆਹਾ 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 ਆਹ ਕੀ ਕਰਕੇ ਗਈ ਹੈਗੀ?
ਨੀ ਕਿਹਦਾ ਦਾ ਟੂਣਾ ਕਰਿਆ ਤੈਨੂੰ ਪਤਾ ਕਿ ਟੂਣਾ ਦਾ
ਤੈਨੂੰ ਐਂ ਕਹਿਣੀ ਆ ਵੀ ਟੂਣਾ ਗਾ, ਇੱਥੇ ਕਿਹਦਾ ਬੇੜਾ ਬੈਠਾ ਗਾ? ਤੂੰ ਕਰਕੇ ਗਈ, ਜਮਾ ਤੂੰ ਕਰਕੇ ਗਈ ਆ।
ਕੀ ਪਤਾ ਕਿੰਨਾ ਤੂੰ ਮੇਰੇ ਜਿੰਮੇ ਕੇ ਲਾਈ ਜਾਨੀ ਆ।
ਨਾ ਮੈਨੂੰ ਐਂ ਦੱਸ, ਨਾ ਸਿਖਰ ਦੁਪਹਿਰੇ ਹੁਣ ਕਿਹਨੂੰ ਆਦਤ ਆ ਗਈ? ਤੈਨੂੰ ਆਦਤ ਆ ਕੱਲੀ ਨੂੰ ਤੋਰਾ ਫੇਰਾ ਕਰਨ ਦੀ।
ਹਾਏ ਮੇਰੇ ਮੱਥੇ ਲਵਾ ਤਾਂ ਮੇਰੇ ਮੱਥੇ ਲਾ ਜਾਣ ਕੇ ਕਰਕੇ ਆਪ ਗਈਆਂ।
ਸਾਡਾ ਬਾਰ ਆ, ਸਾਡੇ ਬਾਰ ਚ ਮੈਂ ਟੂਣਾ ਕੀ ਕਰਨ ਆਉਣਾ? ਇਹ ਤੂੰ ਤੇਰੇ ਕੰਮ ਆ ਤਾਈ, ਅੱਜ ਇੱਕ ਕੰਮ ਤਾਂ ਤੈਨੂੰ ਆਉਂਦੇ ਆ। ਨਾ ਮੈਨੂੰ ਐਂ ਦੱਸ, ਆ ਕਿਹੜੇ ਬਾਬੇ ਚੇਲੇ ਕੋਲ ਗਈ ਸੀਗੀ? ਇੰਨਾ ਇੰਨਾ ਸਮਾਨ ਧਰਿਆ ਪਿਆ ਸਾਡੇ ਬਾਰ ਚ, ਮਾੜੀ ਮੋਟੀ ਸ਼ਰਮ ਕਰ ਲੈ ਤਾਈ। ਤਾਂਗੋ ਇਹੋ ਜਿਹੀ ਸੋਚ ਹੈ ਤਾਂ ਤੂੰ ਉੱਥੇ ਹੀ ਖੜੀ ਹੈਗੀ, ਸਾਡੀਆਂ ਕੋਠੀਆਂ ਕਾਰਾਂ ਤੇ ਮੱਚਦੀ ਹੈਗੀ ਤੂੰ। ਤੈਨੂੰ ਆਏ ਸੀ ਆ ਦੀਵਾਲੀ ਤੇ ਲੋਕ ਸਿੱਟਾ ਸੁੱਟਾ ਕਰਦੇ ਆ ਨਾ ਘਰਾਂ 'ਚ, ਵੀ ਬੱਸ 'ਚ ਕਰ ਲੈਂਦੇ ਆ, ਵੀ ਇਹਨੂੰ ਵੀ ਐਂ ਬੱਸ 'ਚ ਕਰ ਲੂੰ ਮਿੰਦੋ ਨੂੰ। ਆ ਮਿੰਦੋ ਨੀ ਤੇਰੇ ਵੱਸ 'ਚ ਹੁੰਦੀਗੀ।
ਕਿੰਨਾ ਮੈਂ ਤੈਨੂੰ ਇਹ ਕਹਿਣੀ ਆ ਵੀ ਮੈਂ ਇੱਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦੇ, ਗਾਹਾਂ ਨਾ ਗੱਲ ਕਰੀ ਤੇ ਮੈਂ ਚੱਕ ਕੇ ਲੈ ਜਾਣੀ ਆ।
ਹਾਂ ਨਾ ਫਿਰ ਤੂੰ ਗੱਲ ਪੱਕੀ ਆ ਵੀ ਤੂੰ ਹੀ ਕੀਤਾ ਸੀ?
ਆਹੋ ਮੈਂ ਹੀ ਕਰਕੇ ਲਈ ਸੀਗੀ।
ਨਾ ਤੂੰ ਕਰਕੇ ਲਈ ਸੀ। ਮਾੜੀ ਮਾੜੀ ਤਾਈ ਮਾੜੀ ਮੋਟੀ ਤੇ ਸ਼ਰਮ ਕਰ ਲੈਣੀ, ਤੇਰਾ ਹੱਥ ਹੌਲਾ ਝਾਟਾ ਹੋਇਆ ਪਿਆ ਨੀ, ਤੂੰ ਮਾੜੀ ਮੋਟੀ ਸ਼ਰਮ ਕਰ ਲਾ।
ਨੀ ਮੈਂ ਦੋ ਮੈਂ ਆਖਿਆ, ਮੈਂ ਕਿਹਾ ਤੇ ਤੂੰ ਤਾਂ ਇੰਨਾ ਇੰਨਾ ਕੋਠੀਆਂ ਪਾ ਲਈਆਂ, ਕਾਰਾਂ ਲੈ ਲਈਆਂ, ਮੇਰਾ ਘਰ ਉਹੀ ਲੋਹੇ ਦਾ ਗੇਟ ਆ, ਮੈਂ ਕਿਉਂ ਨਹੀਂ ਵੱਧਦੀ ਗਾਹਾਂ।
ਤੇ ਤਾਈ ਫਿਰ ਇਹੋ ਜਿਹੀ ਸੋਚ ਰੱਖੇਂਗੀ ਤੇਰਾ ਵਾਧਾ ਕੀ ਹੋਊਗਾ, ਤੇਰਾ ਘਾਟਾ ਹੀ ਹੋਊਗਾ। ਮਾੜੀ ਮੋਟੀ ਸ਼ਰਮ ਨੂੰ ਹੱਥ ਮਾਰ ਲਾ। ਅੱਜ ਤੂੰ ਰੱਬ ਰੱਬ ਕਰੇ ਨਾ, ਇਹ ਉਮਰ ਤੇਰੀ ਰੱਬ ਰੱਬ ਕਰਨ ਦੀ ਆ। ਆ ਬਾਬੇ ਚੇਲਿਆਂ 'ਚ ਕੁਛ ਨਹੀਂ ਰੱਖਿਆ, ਆ ਰੱਬ ਰੱਬ ਕਰ ਲਾ। ਮੈਂ ਦਿਨ ਰਾਤ ਰੱਬ ਰੱਬ ਕਰਦੀ ਆ, ਆ ਫੇਰ ਸੁੱਖਣਾ ਰੱਬ ਨੇ ਮੇਰੀ ਸੁਣੀ ਆ। ਆ ਸ਼ਰਮ ਕਰ ਲਾ, ਆ ਮੈਂ ਉਹਦੇ ਨਾਲ ਲੈ ਜਾ ਮਾਨ ਤਾਨ ਨਾਲ, ਤੇ ਨਹੀਂ ਮੈਂ ਤੇਰਾ ਇਹੋ ਜਿਹਾ ਮਾਨ ਤਾਨ ਕਰੂੰਗੀ ਤੇ ਤੂੰ ਯਾਦ ਹੀ ਰੱਖੇਂਗੀ।
ਨਾ ਤੂੰ ਕਿਸੇ ਕੋਈ ਗੱਲ ਨਾ ਕਰੀ, ਮੈਂ ਵੀ ਗੁਰੂ ਘਰ ਜਾਇਆ ਕਰਾਂ।
ਤੇ ਤੂੰ ਗੁਰੂ ਘਰ ਜਾਇਆ ਕਰ, ਰੱਬ ਰੱਬ ਕਰਿਆ ਕਰ, ਆ ਬਾਬੇ ਚੇਲਿਆਂ ਦਾ ਖਹਿੜਾ ਛੱਡ ਦੇ। ਆ ਕਿੰਨਾ ਕੁ ਪੈਸਾ ਗਾਲ ਕੇ ਆਈ ਆ ਤਾਈ?
ਇਹ ਤਾਂ ਦਸ ਹਜ਼ਾਰ ਲੈ ਲਿਆ ਮੈਥੋਂ ਚੇਲੇ ਨੇ।
ਹਾਏ ਨੀ ਮੈਂ ਮਰ ਜਾ, ਦਸ ਹਜ਼ਾਰ ਤਾਂ ਤੂੰ ਕੁਛ ਮਰਜ਼ੀ ਖੜਾ ਕਰ ਲਾ, ਇੱਟਾਂ ਲਿਆ ਕੇ ਸਿੱਟ ਲੈਂਦੀ ਹੈ। ਅਸੀਂ ਕਿਹੜਾ ਤੈਨੂੰ ਜਵਾਬ ਦਿੰਦੇ ਸੀ ਤਾਈ? ਤਾਈ ਆ ਕਿ ਸੁੱਖਣਾ ਸਾਡੀ ਸਭ ਕੁਝ ਤੇਰੀ ਮਦਦ ਕਰਦੇ ਆ। ਇਹੋ ਜਿਹਾ ਕੰਮ ਨਾ ਕਰਿਆ ਕਰ, ਮਾੜਾ ਮੋਟਾ ਸ਼ਰਮ ਕਰ ਲੈ ਤਾਈ, ਸ਼ਰਮ ਆ ਲੈ ਜਾ ਚੱਕ ਕੇ, ਤੇ ਨਹੀਂ ਤੇਰੇ ਨਾਲ ਇਹੋ ਜਿਹੀ ਕਰੂੰਗੀ ਤੇ ਜਿਹੜੀ ਨਾ ਕਰਨੀ ਹੋਵੇ।
ਇਹ ਤਾਂ ਮੈਂ ਲੈ ਜਾਣੀ ਗਾਹਾਂ ਨਾ ਗੱਲ ਕਰੀ ਚੰਗਾ, ਸਾਡੀ ਬਹੂ ਨੂੰ ਨਾ ਦੱਸੀ।
ਮੈਂ ਕਿਸੇ ਨੂੰ ਨੀ ਦੱਸਦੀ, ਚੁੱਪ ਕਰਕੇ ਲੈ ਜਾ, ਜਾ ਵਗ ਜਾ, ਵਧੀਆ ਰਹੇਂਗੀ।
ਇਹ ਲਿਜਾਣਾ ਤਾਂ ਪਊਗਾ ਹੀ, ਜਦੋਂ ਮੈਂ ਮੰਨ ਹੀ ਗਈ, ਹੁਣ ਤਾਂ ਚੱਕਣਾ ਹੀ ਪਊ ਮੈਨੂੰ ਟੂਣਾ। ਹੁਣ ਕਿਹਦੇ ਵਾਰਗੇ ਧਰ ਕੇ ਆਵਾਂ? ਹੁਣ ਮੈਂ ਤਾਂ ਦਸ ਹਜ਼ਾਰ ਰੁਪਈਆ ਦੇਈ ਬੈਠੀ ਆ, ਮੈਂ ਨਹੀਂ ਪਤਾ ਮਿੰਦੋ ਦਾ ਤਾਂ ਇਹ ਤਾਂ ਢਿੱਡ ਫੜ ਕੇ ਸਾਡੇ ਘਰੇ ਜਾਊਗੀ ਦੱਸਣ, ਦੱਸੂ ਤਾਂ ਇਹ ਲਾਜ਼ਮੀ ਸਾਡੀ ਬਹੂ ਨੂੰ। ਸਾਡੀ ਬਹੂ ਨਾਲ ਤਾਂ ਇਹਦੀ ਇੱਕ ਗੱਲਬਾਤ ਹੈਗੀ, ਬਹੂ ਮੈਂ ਮਰ ਜਾ, ਸਾਡੀ ਬਹੂ ਨੇ ਤਾਂ ਮੈਨੂੰ ਘਰੇ ਨਹੀਂ ਵੜਨ ਦੇਣਾ, ਉਹ ਤਾਂ ਆਖੂ ਮੇਰੇ ਤੇ ਵੀ ਤੂੰ ਹੀ ਕਰਾਉਣੀ ਹੈਗੀ। ਬਹੂ ਹੁਣ ਮੈਂ ਕੀ ਕਰਾਂ, ਜਾਂ ਤਾਂ ਮੈਂ ਹੋਵਾਂ ਨਾ ਨਾ ਹੁਣ ਮੈਂ ਗੁਰਦਿਆਲੋ ਕੇ ਵਾਰਗੇ ਧਰੇ ਆਉਣੀ ਆ, ਐਂ ਕਰਦੀ ਆ। ਫਿਰ ਹੁਣ ਕਿਸੇ ਤੇ ਤਾਂ ਪਾਵਾਂ ਹੀ, ਹੁਣ ਦਸ ਹਜ਼ਾਰ ਵੀ ਦਿੱਤਾ ਚੇਲੇ ਨੂੰ ਤੇ ਪੱਕਾ ਟੂਣਾ ਵੀ ਹੈਗਾ ਇਹ।
ਇਹ ਹੈ ਵੀ ਹੁਣ ਦੀਵਾਲੀ ਦਾ ਪੱਕੀਆਂ ਮੇਖਾਂ ਨਾ, ਜਿਹਦੇ ਘਰੇ ਲੱਗ ਗਈਆਂ ਮੁੜ ਕੇ ਤਾਂ ਨਹੀਂ ਉਹ ਪੱਟੀਆਂ ਜਾਂਦੀਆਂ। ਮਾਈ ਦੇ ਲਾਲ ਕੋਈ ਪੱਟੀ ਨਹੀਂ ਸਕਦਾ ਨਾ। ਐਵੇਂ ਹੀ ਦਿੱਤਾ ਮੈਂ ਤਾਂ ਬਾਬੇ ਭੋਲੇ ਨੂੰ ਦਸ ਹਜ਼ਾਰ ਰੁਪਈਆ। ਉਹ ਤਾਂ ਇਹ ਮੈਂ ਤਾਂ ਗੁਰੂ ਘਰ ਜਾਣ ਲੱਗ ਜਾਣੀ ਆ। ਕਿਰਨਾਂ ਨੇ ਤਾਂ ਮੇਰੀਆਂ ਅੱਖਾਂ ਹੀ ਖੋਲਤੀਆਂ। ਇਹਦੇ ਨਾਲ ਕੀ ਹੋਣਾ ਟੂਣੇ ਨਾਲ? ਮੈਂ ਤਾਂ ਐ ਕਹਿੰਦੀ ਆ, ਆਹ ਸਿੱਟ ਦਾ ਤਾਂ ਉਹਨਾਂ ਨੂੰ ਮੋੜ ਆਉਂਦੀ ਤੋਂ ਲਿਆਈ ਹੈਗੀ ਤੇ ਬਾਬੇ ਉਹਨੇ ਤਾਂ ਹੁਣ ਮੈਨੂੰ ਕਿਹੜੇ ਪੈਸੇ ਮੋੜੂਗਾ? ਹੁਣ ਤਾਂ ਮੈਂ ਆਹ ਸਾਰਾ ਕੁਛ ਹੀ ਮੋੜ ਆਉਣੀ ਆ। ਆਹ ਸਮਾਨ ਵੀ ਬਾਣੀਆਂ ਤੋਂ ਲਿਆਂਦਾ ਹੈ, ਉਹਨਾਂ ਨੂੰ ਮੋੜ ਆਉਂਗੀ ਵੀ ਭਾਈ ਮੇਰੇ ਤਾਂ ਲੋਟ ਨਹੀਂ ਆਇਆ, ਤਾਂ ਚੱਲਿਆ ਨਹੀਂ ਹੈਗਾ। ਹੋਰ ਬਾਣੀਏ ਮੜਵਾ ਲੈਣਗੇ ਆਹ ਸਮਾਨ ਤਾਂ। ਚੱਲ ਜਿਹੜਾ ਬਾਬੇ ਨੂੰ ਦਿੱਤਾ ਉਹ ਤਾਂ ਗਿਆ, ਪੁੰਨੀ ਸਹੀ ਬਾਬੇ ਨੂੰ ਦਿੱਤਾ, ਹੋਰ ਕੀ ਹੈ। ਚੱਲ ਬਾਬਾ ਤਾਂ ਚਾਹ ਪਾਣੀ ਪਿਆਉਂਦਾ ਰਹਿੰਦਾ ਲੋਕਾਂ ਨੂੰ, ਪੁੰਨੀ ਲੱਗ ਜੂਗਾ ਮੇਰਾ ਦਸ ਹਜ਼ਾਰ ਦਾ। ਉਹ ਤਾਂ ਮੈਂ ਨਹੀਂ ਕਿਸੇ ਨੂੰ ਪੈਸਾ ਦਿੰਦੀ, ਐਂ ਕਰਦੀ ਆ। ਹੁਣ ਆਹ ਤਾਂ ਮੈਂ ਬਾਣੀਆਂ ਨੂੰ ਮੋੜਿਆ ਨਹੀਂ ਸਮਾਨ, ਲੈ ਸਿੱਟ ਮੋੜਿਆ ਨਹੀਂ ਆ ਬਾਣੀਆਂ ਨੂੰ, ਤੇ ਇਹਦਾ ਸਾਰਾ ਸਮਾਨ ਮੁੜ ਜੂਗਾ ਜਿਹੜਾ ਹੈਗਾ ਦਸ ਪੰਦਰਾਂ ਹਜ਼ਾਰ ਦਾ।